ਕਿਆ ਕਸਮਾਨ ਵੀ ਆਹੀ ਹੈ ਵੈਰੀ ਗੁੱਡ ਵਾਦਾ ਦੇ ਯਾਰ ਪ੍ਰਭਾ ਬੰਦਾ ਦਾ ਸਮਾਨ ਪਤਾ ਤੈਨੂੰ ਕੀ ਹੋ ਗਿਆ ਹੈ ਟਰਸ ਸੀਗਾ ਇਹਦੇ ਚ ਮਕਦਮਾ ਨੰਬਰ 326/ ਜਿਹੜਾ ਹੈਗਾ 24 ਦਰਜ ਰਜਿਸਟਰ ਕੀਤਾ ਗਿਆ ਕੱਲ ਜੀ ਇਹ ਚ ਦੋ ਜਿਹੜੇ ਹੈਗੇ ਆ ਅਕਿਊਜ਼ਡ ਹੈਗੇ ਆ ਇੱਕ ਵਿਕੀ ਉਰਫ ਬਾਲਕ ਪੁੱਤਰ ਸੰਤਰਾਮ ਪੁੱਤਰ ਨਾਜਰਾਮ ਵਾਸੀ ਜਿਹੜਾ ਹੈਗਾ ਜੋਤਰਾਮ ਕਲੋਨੀ ਫਰੀਦਕੋੜ ਦੇ ਇਹਨਾਂ ਦੇ ਨਾਲ ਇੱਕ ਲੜਕੀ ਆ ਨਵਾਲਗ ਆ ਜਿਹਦਾ ਅਸੀਂ ਨਾਮ ਨਹੀਂ ਇੱਥੇ ਬੋਲ ਸਕਦੇ ਤਾਂ ਜਿਹੜਾ ਇਹਨਾਂ ਨੂੰ ਜੀ ਗ੍ਰਿਫਤਾਰ ਕੀਤਾ ਸੀ ਆ ਕੱਲ ਤੇ 5 ਗ੍ਰਾਮ ਜਿਹੜੇ ਇਹਨਾਂ ਤੋਂ ਜਿਹੜੇ ਰਣਵੀ ਬਰਾਮਦ ਹੋਈਆ ਇਸ ਤੋਂ ਇਲਾਵਾ ਇਹਨਾਂ ਦਾ ਇੱਕ ਵੀਡੀਓ ਵੀ ਵਰਲਾਇਆ ਸੀ ਜਾਂ ਵੇਚ ਰਹੇ ਹੁੰਦਾ ਜੀ ਤਾਂ ਤਦ ਤੋਂ ਇਹਦੇ ਇਹਨਾਂ ਦੇ ਪਿੱਛੇ ਸੀਗੇ ਇਹ ਆਦੀ ਹੈਗਾ ਲੜਕਾ ਵੇਚਣ ਦਾ ਜੀ ਤੇ ਛੋਟੀ ਜਿਹੜੀ ਬੱਚੀ ਉਹਨੂੰ ਵੀ ਇਹਨੇ ਮਤਲਬ ਕਿ ਬਹੁਤ ਵਿਗਾੜ ਰੱਖਿਆਗਾ ਉਹਨੇ ਜਿਹੜੀ ਕਾਰਵਾਈ ਕੀਤੀ ਕੀ ਜੀ ਗ੍ਰਿਫਤਾਰੀ ਹੋ ਗਈ ਆ ਬੱਚੇ ਨੂੰ ਵੀਡੀਓ ਵਰਨ ਕਰਦੇ ਨਹੀਂ ਇਹਨੇ ਲੇਕਿਨ ਉੱਥੇ ਕਈ ਰਿਡਿੰਗ ਕੀਤੀ ਜਾਂਦੀ ਹੈ ਅੱਗੇ ਉਹ ਮਲੇ ਲੋਕ ਪਚੋਸਦਾ ਨੇ ਰਿਡਾਂ ਤਾਂ ਉਹ ਛਰੀ ਜਿਹੜੀ ਐ ਡਰਗ ਹਾਊਸ ਫੋਟੋ ਉੱਥੇ ਕੀਤੇ ਜਾਂਦੇ ਜੀ ਕਈ ਵਾਰ ਕੀ ਹੁੰਦਾ ਵੀ ਆਪਸ ਦੇ ਵਿੱਚ ਬਨਾਮ ਨੂੰ ਲੈਂਦੇ ਆ ਲਗਤਬਾਜੀ ਦੇ ਚੱਕਰ ਚ ਕਿਉਂਕਿ ਚਿੱਟੇ ਚ ਵੀ ਅੱਗੇ ਇੱਕ ਦੂਜੇ ਨੂੰ ਬਲੈਕਮੇਲ ਕਰੀ ਜਾਂਦੇ ਆ ਵੀ ਮੈਂ ਤੇਰੀ ਵੀਡੀਓ ਵਰਨ ਕਰ ਦੂੰ ਤਾਂ ਇਸ ਜਿਹੜੀਆਂ ਚੀਜ਼ਾਂ ਕਾਫੀ ਹੁੰਦੀਆਂ ਜੀ ਕਈ ਵਾਰ ਇਹ ਨਕਲੀ ਨਸ਼ਾ ਵੇਚਣ ਵਾਲਾ ਬਣ ਕੇ ਪੈਸੇ ਲੈ ਲੈਂਦੇ ਆ ਜੀ ਦਿਖਾ ਦਿੰਦੇ ਵੀ ਪੁਲਿਸਾਂ ਕੀ ਪੁਲਿਸਾਂ ਕੀ ਤੇ ਛੁੱਟਦੇ ਨਾਮਕ ਹੁੰਦਾ ਕੋਲੇ ਜੀ ਐਸ ਤਰ੍ਹਾਂ ਇਹਨਾਂ ਦੀ ਇੱਕ ਅਲੱਗ ਤਰ੍ਹਾਂ ਦੀ ਦੁਨੀਆ ਜੀ ਦੇਖੋ ਫਿਰਦਰ ਕੀ ਕਰ ਰਹੀ ਸੀ ਜਰੀ ਇਹ ਤੇ ਜੀ ਕੇਸ ਰਜਿਸਟਰ ਕੀਤਾ ਗਿਆ ਹੁਣ ਇਹਨਾਂ ਤੋਂ ਜਿਹੜੀਆਂ ਇਹਨਾਂ ਦੇ ਜੋ ਬੈਕਵਾਰਡ ਲਿੰਕ ਹੈ ਗਿਆ ਉਹਤੇ ਜ਼ਿਆਦਾ ਧਿਆਨ ਦਿੱਤਾ ਜਾਊਗਾ ਕਿ ਕੌਣ ਆਦਮੀਆ ਜਿਹੜੇ ਇਹਨਾਂ ਨੂੰ ਸਪਲਾਈ ਕਰਦੇ ਆ ਕਿਆ ਕਸਵਾਨ ਵੀ ਆਹੀ ਹੈ ਵੈਰੀ ਗੁੱਡ ਉਹ ਤਾਂ ਦੇ ਯਾਰ ਪ੍ਰਭਾ ਬੰਨਾ ਦਾ ਸਮਾਨ ਪਾਤਾ ਤੈਨੂੰ ਕੀ ਹੋਵੇ ਹੈਟਰ ਸੀਗਾ ਇਹਦੇ ਚ ਮਕਦਮਾ ਨੰਬਰ 326/ ਜਿਹੜਾ ਹੈਗੇ 24 ਦਰਜ ਸਿਸਟਰ ਕੀਤਾ ਗਿਆ ਕੱਲ ਜੀ ਇਹ ਚ ਦੋ ਜਿਹੜੇ ਹੈਗੇ ਅਕਿਊਜ਼ਡ ਹੈ ਗਿਆ ਇੱਕ ਵਿਕੀ ਉਰਫ ਬਲਕ ਪੁੱਤਰ ਸੰਤਰਾਮ ਪੁੱਤਰ ਨਾਜਰਾਮ ਵਾਸੀ ਜਿਹੜਾ ਹੈਗੇ ਜੋਤਰਾਮ ਕਲੋਨੀ ਫਰੀਦਕੋਟ ਦੇ ਇਹਨਾਂ ਦੇ ਨਾਲ ਇੱਕ ਲੜਕੀ ਆ ਨਵਾਲਗ ਹੈ ਜਿਹਦਾ ਅਸੀਂ ਨਾਮ ਨਹੀਂ ਤੇ ਬੋਲ ਸਕਦੇ ਤਾਂ ਜਿਹੜਾ ਇਹਨਾਂ ਨੂੰ ਜੀ ਗ੍ਰਿਫਤਾਰ ਕੀਤਾ ਸੀ ਆ ਕੱਲ ਤੇ 5 ਗ੍ਰਾਮ ਵੀ ਇਹਨਾਂ ਤੋਂ ਜਿਹੜੇ ਹਨਵੀ ਬ੍ਰਾਮਦਵੀਆ ਇਸ ਸਮਾਂ ਇਹਨਾਂ ਦਾ ਇੱਕ ਵੀਡੀਓ ਵੀ ਵਾਇਰਲ ਹੋਇਆ ਸੀ ਆਪ ਵੀਚ ਰਿਆਂ ਦਾ ਜੀ ਤਾਂ ਤਦ ਤੋਂ ਇਹਦੇ ਇਹਨਾਂ ਦੇ ਪਿੱਛੇ ਸੀ ਇਹ ਆਦੀ ਹੈਗਾ ਲੜਕਾ ਵੇਚਣ ਦਾ ਜੀ ਤੇ ਛੋਟੀ ਜਿਹੜੀ ਬੱਚੀ ਉਹਨੂੰ ਵੀ ਇਹਨੇ ਮਤਲਬ ਕਿ ਉਹ ਵਿਗਾੜ ਰੱਖਿਆ ਹੈਗਾ ਉਹਨੇ ਜਿਹੜੀ ਕਾਰਵਾਈ ਕੀਤੀ ਕੀ ਜੀ ਗ੍ਰਿਫਤਾਰੀ ਹੋ ਗਈ ਆ ਬਾਕੀ ਹੁਣ ਵੀਡੀਓ ਵਾਇਰਲ ਹੋ ਜਾਂਦੀਆਂ ਨੇ ਲੇਕਿਨ ਉੱਥੇ ਕਈ ਹੋਰ ਰਿਪੋਰਟਾਂ ਵੀ ਆਉਂਦੀਆਂ ਨੇ ਕਿ ਉਹ ਲੋਕ ਕੋਸ਼ਿਸ਼ ਕਰਦੇ ਨੇ ਰਿਡਾਂ ਤਾਂ ਉਹ ਥਰੀ ਜਿਹੜੀ ਹੈ ਡਰੱਗ ਹੌਟਸਪੌਟ ਉੱਥੇ ਕੀਤੇ ਜਾਂਦੇ ਜੀ ਉਹ ਕਈ ਵਾਰ ਕੀ ਹੁੰਦਾ ਵੀ ਆਪਸ ਦੇ ਵਿੱਚ ਬਣਾਵ ਨੂੰ ਲੈਂਦੇ ਆ ਲਗਤਬਾਜੀ ਦੇ ਚੱਕਰ ਚ ਕਿਉਂਕਿ ਚਿੱਟੇ ਚ ਵੀ ਅੱਗੇ ਇੱਕ ਦੂਜੇ ਨੂੰ ਬਲੈਕਵੇਲ ਕਰੀ ਜਾਂਦੇ ਆ ਵੀ ਮੈਂ ਤੇਰੀ ਵੀਡੀਓ ਵਰਨ ਕਰ ਦੂੰ ਤਾਂ ਇਸੋ ਜਿਹੇ ਚੀਜ਼ਾਂ ਕਾਫੀ ਹੁੰਦੀਆਂ ਜੀ ਕਈ ਵਾਰ ਇਹ ਨਕਲੀ ਨਸ਼ਾ ਵੇਚਣ ਵਾਲਾ ਬਣ ਕੇ ਪੈਸੇ ਲੈ ਲੈਂਦੇ ਆ ਜੀ ਤੇ ਦਿਖਾ ਦਿੰਦੇ ਵੀ ਉਹ ਪੁਲਿਸ ਆ ਗਈ ਪੁਲਿਸ ਆ ਗਈ ਤੇ ਛੁੱਟ ਜਾਂਦੇ ਨਾਮਕ ਹੁੰਦਾ ਕੋਲੇ ਜੀ ਐਸ ਤਰ੍ਹਾਂ ਇਹਨਾਂ ਦੀ ਇੱਕ ਅਲੱਗ ਤਰ੍ਹਾਂ ਦੀ ਦੁਨੀਆ ਜੀ ਤੇ ਹੁਣ ਫਰਦਰ ਕੀ ਕਰ ਰਹੀਤੀ ਜਰੀਏ ਇਹਦੇ ਜੇ ਕੇਸ ਰਜਿਸਟਰ ਕੀਤਾ ਕਿ ਹੁਣ ਇਹਨਾਂ ਤੋਂ ਜਿਹੜੀਆਂ ਇਹਨਾਂ ਦੇ ਜੋ ਬੈਕਵਰਡ ਲਿੰਕ ਹੈਗੇ ਆ